ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ, ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਉਹ ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਜਗਤ ਪਿਤਾ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਕਰਦਿਆਂ ਸੱਤਵੀਂ ਪੌੜੀ ਦੀ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਤੇ ਅੱਠਵੀਂ ਪੌੜੀ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਦੀ ਰਸਨਾ ਤੋਂ ਸਰਵਣ ਕੀਤਾ ਹੈ। ਜਿੰਨੀ ਕੁ ਮਹਾਰਾਜ ਮੱਤ ਬੁੱਧ ਬਖਸ਼ਣਗੇ ਵਿਚਾਰ ਕਰਾਂਗੇ। ਗੁਰੂ ਮਹਾਰਾਜ ਰਹਿਮਤ ਕਰਨ, ਆਪ ਸਾਰੇ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਸ੍ਰੀ
ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ।
ਹੁਣ ਇਹ ਚਾਰ ਪੌੜੀਆਂ ਸੁਣਨ ਦੀਆਂ ਆਉਣਗੀਆਂ ਤੇ ਚਾਰ ਪੌੜੀਆਂ ਮੰਨਣ ਦੀਆਂ ਆਉਣਗੀਆਂ। ਕੇਂਦਰੀ ਭਾਵ ਇਹਦਾ ਸੁਣਿਆ ਹੈਗਾ, ਫਿਰ ਸੁਣਨਾ ਹੋਣਾ ਕੀ ਹੈ ਤੇ ਅੰਤਲੀਆਂ ਪੰਕਤੀਆਂ ਦੇ ਵਿੱਚ ਉਹਦਾ ਨਿਚੋੜ ਕੱਢਣਾ ਹੈ। ਚਾਰ ਵਾਰੀ ਆਉਣਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਜਿਹੜਾ ਗਿਆਨ ਦਾ ਸਰੋਤ ਹੈ ਉਹ ਸਾਡੇ ਕੰਨ ਨੇ। ਗਿਆਨ ਦਾ ਸਰੋਤ ਸੁਣਨਾ ਹੈਗਾ। ਪੰਜਾਂ ਤੱਤਾਂ ਦਾ ਸਰੀਰ ਹੈ, ਜਿਹੜਾ ਆਕਾਸ਼ ਹੈ, ਆਕਾਸ਼ ਦਾ ਤੱਤ ਹਵਾ ਹੈ। ਸ਼ਬਦ ਆਕਾਸ਼ ਹੋਊਗਾ, ਸ਼ਬਦ ਤਾਂ ਜਾਊਗਾ। ਜੇ ਆਕਾਸ਼ ਨਾ ਹੋਵੇ ਸ਼ਬਦ ਨਹੀਂ ਜਾ ਸਕਦਾ। ਜਦੋਂ ਸਾਡਾ ਬੱਚਾ ਪੈਦਾ ਹੁੰਦਾ ਹੈ, ਉਹਨੂੰ ਅਸੀਂ ਜੋ ਸੁਣਾਵਾਂਗੇ ਉਹ ਉਹਨੇ ਬੋਲਣਾ ਹੈਗਾ। ਸਭ ਤੋਂ ਪਹਿਲਾ ਕੰਮ ਹੈ, ਜਿਹੜਾ ਬੱਚਾ ਸੁਣੂਗਾ ਉਹੀ ਬੋਲੂਗਾ। ਨਵ ਜਨਮੇ ਬੱਚੇ ਨੂੰ ਤੁਸੀਂ ਮਹੀਨਾ ਦੋ ਚਾਰ ਸਾਲ ਇੱਕ ਪਾਸੇ ਰੱਖ ਦਿਓ, ਉਹ ਨਾ ਬੋਲੂਗਾ ਨਾ ਉਹਨੂੰ ਸੁਣੂਗਾ। ਉਹਦੇ ਦੋਨੇ ਚੀਜ਼ਾਂ ਡੈੱਡ ਹੋ ਜਾਣਗੀਆਂ। ਬੱਚੇ ਨੂੰ ਜੋ ਅਸੀਂ ਸੁਣਾਉਂਦੇ ਹਾਂ ਉਹਨੇ ਉਹ ਬੋਲਣਾ ਹੈ। ਪਹਿਲਾਂ ਹਿਰਦੇ ਜਾਣਾ ਹੈਗਾ, ਉਹੀ ਆਵਾਜ਼ ਉਹਨੂੰ ਸਮਝ ਆਊ, ਫਿਰ ਉਹੀ ਬੋਲਣੀ ਹੈ।
ਜਿਹੜਾ ਕੁਛ ਸੁਣਾਂਗੇ ਉਹੀ ਬੋਲਾਂਗੇ। ਜਿਹੜੇ ਬੱਚਿਆਂ ਨੂੰ ਨਹੀਂ ਸੁਣਦਾ ਉਹ ਨਾਲ ਗੂੰਗੇ ਵੀ ਹੋ ਜਾਂਦੇ ਆ। ਗੂੰਗਾ ਤੇ ਬਹਿਰਾ ਦੋਨੇ ਇਕੱਠੇ ਹੀ ਨੇ ਔਗਣ। ਜਿਹੜੇ ਬੱਚੇ ਬਹਿਰੇ ਹੁੰਦੇ ਆ ਉਹੀ ਗੂੰਗੇ ਹੁੰਦੇ ਆ। ਤੇ ਸੁਣਨ ਨਾਲ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਹੁਣ ਮਹਾਰਾਜ ਇੱਥੇ ਕਹਿੰਦੇ ਨੇ ਕਿ ਜੇ ਤੂੰ ਪਰਮਾਤਮਾ ਦੇ ਸ਼ਬਦ ਨੂੰ ਸੁਣੇ ਤੇ ਫਿਰ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਕੀ ਸੁਣੀਏ? ਮਹਾਰਾਜ ਦੇ ਇੱਕ ਬੜੇ ਪਿਆਰੇ ਬਚਨ ਹੈ, ਕਹਿੰਦੇ ਆਇਓ ਸੁਣਨ ਪੜਨ ਕਉ ਬਾਣੀ। ਕਿਉਂ ਜੀਵਨ ਮਿਲਿਆ? ਆਇਓ ਸੁਣਨ ਪੜਨ ਕਉ ਬਾਣੀ। ਤੁਸੀਂ ਆਇਓ ਸੁਣ, ਅੱਛਾ ਪੜਾਂਗੇ ਤਾਂ ਜੇ ਪਹਿਲਾਂ ਸੁਣਿਆ, ਦੇਖ ਮੈਂ ਬੋਲ ਰਿਹਾ ਸੀ ਨਾ, ਤਾਂ ਸਮਝ ਆਊ ਫਿਰ ਤੁਸੀਂ ਬੋਲੋਗੇ। ਪਹਿਲਾਂ ਬਾਬਾ ਜੀ ਤੋਂ ਸਮਝਿਆ, ਮਹਾਰਨੀ ਪੜ੍ਹੀ, ਫਿਰ ਬੋਲੋਗੇ। ਪਹਿਲਾਂ ਸੁਣਿਆਓਗੇ, ਪੜ੍ਹਿਆ ਵੀ ਤਾਂ ਜਾਊਗਾ। ਆਇਓ ਪਹਿਲਾਂ ਸੁਣਨਾ ਹੈ। ਅਸੀਂ ਬੱਚੇ ਨੂੰ ਪਹਿਲਾਂ ਬੋਲ ਸੁਣਾਵਾਂਗੇ, ਫਿਰ ਉਹ ਬੋਲੂਗਾ। ਤੇ ਮੈਂ ਤਾਂ ਬੇਨਤੀ ਕਰਦਾ ਹੁੰਦਾ, ਸਾਡੇ ਨਾਲ ਜਿਵੇਂ ਬੱਚੇ ਹੁੰਦੇ ਆ, ਮਾਤਾਵਾਂ ਦਾਦੀਆਂ ਲੈ ਕੇ ਗੋਦੀ 'ਚ ਬੈਠੋ, ਉਹਨੂੰ ਆਵਾਜ਼ ਵੀ ਗੁਰਮੰਤਰ ਸੁਣਾਓ, ਮੂਲ ਮੰਤਰ ਸੁਣਾਓ। ਉਹਨੂੰ ਆਵਾਜ਼, ਪਹਿਲੀ ਆਵਾਜ਼ ਮੂਲ ਮੰਤਰ ਉਹਦੇ ਕੰਨਾਂ 'ਚ ਪਾਓ, ਵਾਹਿਗੁਰੂ ਮੰਤਰ ਉਹਦੇ ਕੰਨਾਂ 'ਚ ਪਾਓ, ਭਗਤ ਭਾਵ ਪੈਦਾ ਹੋਊ ਬੱਚੇ ਦੇ। ਲੜ ਦਿੰਦੇ ਆ ਨਾ ਆਪਾਂ, ਕਿਸ ਤਰ੍ਹਾਂ ਦਿੰਦੇ ਆ ਸਾਰੇ ਆਪਾਂ ਸੰਸਾਰੀਆਂ, ਰਾਜਾ ਬੇਟਾ ਆ ਹਾ ਕਰਕੇ ਹੈ ਨਾ, ਉਹਨੂੰ ਖਿਡਾਉਂਦੇ ਆ। ਬੱਚਾ ਆਵਾਜ਼ ਸੁਣਨਾ ਚਾਹੁੰਦਾ ਹੈਗਾ, ਰਾਗ ਵੀ ਸੁਣਨਾ ਚਾਹੁੰਦਾ ਹੈ, ਰੋਵੇ ਆਪਾਂ ਕੌਲੀ ਖੜਕਾਉਣ ਲੱਗੇ, ਰਾਗ ਤੋਂ ਪ੍ਰਭਾਵਿਤ ਹੈ ਬੱਚਾ ਵੀ ਪ੍ਰਭਾਵਿਤ ਹੈ। ਕੌਲੀ ਖੜਕਾਓ, ਰਾਗ ਹੈ ਉਹ ਚੁੱਪ ਕਰਾਉਂਦਾ ਉਹਨੂੰ, ਕਿਉਂ ਉਹਨੂੰ ਆਨੰਦ ਆਉਂਦਾ ਰਾਗ ਦੇ ਵਿੱਚੋਂ, ਸ਼ਬਦ ਦੇ ਵਿੱਚੋਂ। ਮਹਾਰਾਜ ਕਹਿੰਦੇ ਆਇਓ ਸੁਣਨ ਪੜਨ ਕਉ ਬਾਣੀ, ਨਾਮ ਵਿਸਾਰ ਲੱਗੈ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਪਹਿਲਾਂ ਸੁਣਨਾ ਮਨੁੱਖ ਨੇ, ਫੇਰ ਬੋਲਣਾ ਹੈਗਾ। ਆਪਾਂ ਸਾਰੇ ਪਹਿਲਾਂ ਸੁਣ ਸੁਣ ਕੇ ਫੇਰ ਬਾਣੀ ਪੜ੍ਹਨ ਲੱਗੇ। ਹੁਣ ਜਿਹੜੀ ਇਹ ਬਾਣੀ ਪੜ੍ਹੀ ਹੈ, ਜਦੋਂ ਇਹ ਸਾਡੇ ਅੰਤਰਾਤਮੇ ਜਾਊ, ਜਿਹੜੇ ਆਪਾਂ ਉੱਤੇ ਮਹਾਰਾਜ ਨੇ ਆਪਾਂ ਨੂੰ ਪੌੜੀਆਂ ਸਾਰੀਆਂ ਵਿਚਾਰਿਆਂ ਨੇ ਇੱਕ ਓੰਕਾਰ ਤੋਂ ਲੈ ਕੇ ਪਹਿਲਾਂ ਮੂਲ ਮੰਤਰ ਵਿਚਾਰਿਆ, ਜਪ, ਉਹਦਾ ਸਰੂਪ ਦੱਸਿਆ, ਆਦ ਸੱਚ, ਜੁਗਾਦ ਸੱਚ, ਹੈਪੀ ਸੱਚ, ਨਾਨਕ ਹੋਸੀ ਭੀ ਸੱਚ। ਫਿਰ ਪਹਿਲੀ ਪੌੜੀ ਦੇ ਵਿੱਚ ਇੱਕ ਸਵਾਲ ਪੈਦਾ ਹੋਇਆ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਉਹ ਪਰਮਾਤਮਾ ਦੇ ਗੁਣ ਗਾਉਣੇ, ਉਹਦੇ ਹੁਕਮ ਨੂੰ ਸਮਝਣਾ, ਹੁਕਮ ਰਜਾਈ ਚੱਲਣਾ, ਹੁਕਮ ਰਜਾ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ। ਇਹ ਸਾਰਾ ਸਮਝਦੇ ਆਉਣਾ। ਮੂਲ ਮੰਤਰ ਪਹਿਲੀ ਪੌੜੀ ਸਚਿਆਰੇ ਕਿਵੇਂ ਹੋਈਏ, ਦੂਜੀ ਦੇ ਵਿੱਚ ਨਾਨਕ ਹੁਕਮੈ ਜੇ ਬੁੱਝੈ, ਹੁਕਮ ਦੀ ਸਮਝ ਆਵੇ।
ਵੀ ਸਾਰਾ ਕੁਛ ਉਹਦੇ ਹੁਕਮ 'ਚ ਹੈ। ਫਿਰ ਹਉਮੈ ਨੇ ਨਾਸ ਹੋਣਾ। ਹੁਕਮੀ ਹੁਕਮ ਚਲਾਏ ਰਾਹ ਨਾਨਕ। ਵੀ ਤੀਜੀ ਪੌੜੀ 'ਚ ਉਹਦੇ ਸਮਝਣਾ, ਉਹਦੇ ਹੁਕਮ ਦੇ ਸਾਰੇ ਤੇ ਦੇਖ ਵੀ ਖੁਸ਼ ਹੋ ਰਿਹਾ। ਚੌਥੀ ਪੌੜੀ 'ਚ ਫਿਰ ਮਹਾਰਾਜ ਨੇ ਵਰਣਨ ਕੀਤਾ, ਸਚਿਆਰੇ ਹੋਣ ਦਾ ਜਵਾਬ ਦਿੱਤਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਹ ਜਿਹੜਾ ਸਮਝਿਆ ਮੇਰੇ ਪਰਮਾਤਮਾ ਦੇ ਗੁਣ, ਉਹਨਾਂ ਨੂੰ ਫਿਰ ਵਿਚਾਰਨਾ, ਗਾਉਣਾ ਹੈ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ, ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਫਿਰ ਪੰਜਵੀਂ ਪੌੜੀ ਮਹਾਰਾਜ ਨੇ ਸਪਸ਼ਟ ਕੀਤਾ, ਇਹ ਪ੍ਰਾਪਤ ਕਿੱਥੋਂ ਨੇ? ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰੂ ਨਾਲ ਜੁੜ ਕੇ ਇਹ ਪ੍ਰਾਪਤੀ ਹੋਣੀ ਹੈ। ਤਾਂ ਹੀ ਫਿਰ ਮਹਾਰਾਜ ਪੰਜਵੀਂ ਚ ਅਰਦਾਸ ਸਿਖਾਈ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰੈ। ਫਿਰ ਛੇਵੀਂ ਪੌੜੀ ਚ ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਕੀ ਸੁਣਨਾ? ਸੁਣਿਆ ਦੂਖ ਪਾਪ ਕਾ ਨਾ। ਕਦੋਂ ਹੋਣਾ? ਜੇ ਗੁਰ ਕੀ ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਉਹ ਗੁਰੂ ਦੀ ਸਿੱਖਿਆ ਜਿਹੜੀ ਉੱਤੇ ਪੰਜਾਂ ਪੌੜੀਆਂ ਦੇ ਵਿੱਚ ਗੁਰੂ ਨੇ ਦ੍ਰਿੜ ਕਰਾਤੀ, ਉਹ ਪਰਮਾਤਮਾ ਦਾ ਹੁਕਮ, ਰਜਾ, ਨਾਮ ਦ੍ਰਿੜ ਕਰਾਤਾ। ਜਦੋਂ ਉਹ ਗੁਣ ਸੁਣੇ, ਉਦੋਂ ਫਿਰ ਤੇਰੇ ਜੀਵਨ ਦੇ ਵਿੱਚ ਜਿਹੜੀ ਤਬਦੀਲੀ ਆਉਣੀ ਹੈ ਨਾ, ਜਿਹਨੂੰ ਅਮਰਦਾਸ ਮਹਾਰਾਜ ਅੰਮ੍ਰਿਤ ਵੇਲੇ ਸਾਨੂੰ ਰੋਜ਼ ਬਾਜ ਮਾਰਦੇ ਆ, ਇਹ ਸਰਵਣ ਹੋ ਮੇਰੇ ਹੋ ਸੱਚ ਹੈ ਸੁਣਨੈ ਨੂੰ ਪਠਾਏ, ਐ ਮੇਰੇ ਕੰਨੋ ਸੋਨੂੰ ਸੱਚ ਸੁਣਨ ਵਾਸਤੇ ਭੇਜਿਆ। ਇਹ ਸਰਵਣ ਹੋ ਮੇਰੇ ਹੋ ਸੱਚ ਹੈ ਸੁਣਨੈ ਨੋ ਪਠਾਏ, ਸੱਚ ਹੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਬੜੇ ਪਿਆਰੇ ਗੁਰੂ ਅਮਰਦਾਸ ਪਿਤਾ ਦੇ ਸ਼ਬਦ ਹੈ। ਅੰਮ੍ਰਿਤ ਵੇਲੇ ਇਸ ਤਰ੍ਹਾਂ ਆਨੰਦ ਨਾਲ ਪੜ੍ਹਿਆ ਕਰੋ, ਇਹਨਾਂ ਨੂੰ ਸੁਣਾਉਣਾ ਹੈਗਾ ਅੰਮ੍ਰਿਤ ਵੇਲੇ। ਇਹ ਸਰਵਣੋ ਮੇਰੇ ਹੋ ਸੱਚ ਹੈ ਸੁਣਨਾ ਨੋ ਪਠਾਏ, ਐ ਮੇਰੇ ਕੰਨੋ ਸੋਨੂੰ ਸੱਚ ਸੁਣਨ ਵਾਸਤੇ ਭੇਜਿਆ। ਸੱਚ ਹੈ ਸੁਣਨਾ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਸ਼ੁਕਰਾਨਾ ਵੀ ਕਰੋ, ਬਹੁਤੇ ਐਦਾਂ ਦੇ ਨੇ ਸੁਣਦਾ ਵੀ ਨਹੀਂ ਹੈ, ਜਿੱਦੇ ਬੁੜੇ ਹੋ ਗਏ ਉਹਦੇ ਵੀ ਹਟ ਜਾਣਾ ਹੈ। ਜਿੰਨਾ ਚਿਰ ਹੈਗਾ ਇਹ ਸਰੋਤ ਦਿੱਤੀ ਹੈ ਓਨਾ ਚਿਰ ਸੁਣੋ। ਸੱਚ ਹੈ ਸੁਣਨਾ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਮਰੇ ਕੀ ਹੂ ਜਿਤ ਸੁਣੀ ਮਨ ਤਨ ਹਰਿਆ ਹੋਆ। ਮਨ ਕਰਕੇ ਤਨ ਕਰਕੇ ਖੇੜਾ ਆ ਜਾਣਾ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ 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 ਨਾਲ ਭਰ ਜਾਣੀ ਹੈ। ਰਸਨਾ ਗੀਧੀ ਬੋਲਤ ਰਾਮ। ਜਦੋਂ ਗੁਰੂ ਗੁਰੂ ਜਪਿਆ ਰਸਨਾ ਨੇ ਰਸ ਨਾਲ ਭਰ ਜਾਣਾ। ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗੁਰੂ ਜਪਿਆ ਕਰੋ। ਜਿੱਦੇ ਸਿਮਰਨ ਕਰਦੇ ਆ ਬਾਰ-ਬਾਰ ਵਾਹਿਗੁਰੂ ਕਹਿਣ ਨੂੰ ਜੀ ਕਰੂ ਦੁਬਾਰਾ, ਮੰਨ ਲਓ ਤੁਹਾਡੀ ਰਸਨਾ ਤੇ ਰਸ ਆ ਗਿਆ। ਪਹਿਲੇ ਪੁਆਇੰਟ ਤੇ ਰਸ ਆਉਣਾ ਹੈ ਰਸਨਾ ਨੂੰ। ਜਿਹੜੀ ਚੀਜ਼ ਸਾਨੂੰ ਸਵਾਦ ਲੱਗੇ ਨਾ, ਬਾਰ-ਬਾਰ ਖਾਂਦੇ ਆ। ਖੰਡ ਬੱਚਾ ਬਾਰ-ਬਾਰ ਜਾਂਦਾ, ਐਸੀ ਵੀ ਕਈ ਵਾਰੀ ਜੀ ਕਰੇ ਦੁਬਾਰਾ ਫੇਰ ਖਾਣ ਲੱਗਦੇ ਆ।
ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਜਪੋ, ਮੂਲ ਮੰਤਰ ਮੰਨ ਲਓ ਦੁਬਾਰਾ ਕਹਿਣ ਨੂੰ ਜੀ ਕਰਿਆ, ਰਸ ਆਉਣ ਲੱਗ ਗਿਆ। ਰਸਨਾ ਰਸ ਸਮਾਣੀ ਸੱਚ ਅਲਖ ਵਡਾਣੀ, ਤਾ ਕੀ ਗਤ ਕਹੀ ਨਾ ਜਾਏ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ ਸਾਚੈ ਸੁਣਨੇ। ਉਹ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਸੁਣਨਾ। ਜਿਨ੍ਹਾਂ ਨੇ ਫਿਰ ਅੰਮ੍ਰਿਤ ਰੂਪੀ ਨਾਮ ਸੁਣਨਾ ਹੈਗਾ, ਫਿਰ ਉਹਨਾਂ ਦੀ ਜਿਹੜੀ ਅਵਸਥਾ ਬਣਨੀ ਹੈਗੀ, ਸਭ ਤੋਂ ਪਹਿਲਾਂ ਉਹਨਾਂ ਦੇ ਜੀਵਨ ਦੇ ਵਿੱਚ ਖੇੜਾ ਆਉਣਾ ਹੈਗਾ। ਨਾਨਕ ਭਗਤਾਂ ਸਦਾ ਵਿਗਾਸ। ਵਿਗਾਸ ਕਦੋਂ ਆਉਣਾ ਹੈਗਾ? ਜਦੋਂ ਉਤਲੇ ਸਾਰੇ ਹੁਕਮ ਸਮਝ ਕੇ, ਹੁਕਮ, ਰਜਾ, ਭਾਣਾ, ਨਾਮ ਜਦੋਂ ਇਹ ਜੀਵਨ ਚ ਆ ਗਏ, ਫਿਰ ਜੋ ਹੋ ਰਿਹਾ ਉਹਦੇ ਹੁਕਮ 'ਚ ਹੋ ਰਿਹਾ। ਜਦੋਂ ਹੁਕਮ ਦੀ ਸਮਝ ਆ ਜੇ, ਫਿਰ ਮਹਾਰਾਜ ਕਹਿੰਦੇ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾਂ ਦੁੱਖ ਵਿੱਚ ਸੂਖ ਮਨਾਈ। ਮੰਨ ਲਓ ਜਦੋਂ ਹਰ ਹੁਕਮ ਪਰਮਾਤਮਾ ਦਾ ਕਬੂਲ ਕਰ ਲਿਆ, ਫਿਰ ਦੁੱਖ ਗਾਇਬ ਹੋ ਜਾਂਦਾ ਹੈਗਾ। ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ। ਤੱਤੀ ਤਵੀ ਤੇ ਬਹਿ ਕੇ ਵੀ ਮੇਰਾ ਪਿਤਾ ਕਹਿ ਰਿਹਾ ਹੈ, ਜੋ ਕੁਛ ਤੁਸੀਂ ਪਰਮਾਤਮਾ ਕਰ ਰਹੇ ਹੋ ਇਹ ਮੈਨੂੰ ਮਿੱਠਾ ਲੱਗਦਾ ਹੈਗਾ। ਜਦੋਂ ਫਿਰ ਉਹ ਅਵਸਥਾ ਬਣਦੀ ਹੈ ਨਾ, ਪਰਮਾਤਮਾ ਦੇ ਨਾਮ ਨਾਲ ਜੁੜਦੇ ਹੈ, ਤੇ ਜਿਹਨੂੰ ਗੁਰੂ ਨਾਨਕ ਮਹਾਰਾਜ ਕਹਿੰਦੇ ਨਾਏ ਸੁਣਿਆ ਸਭ ਸਿੱਧ ਹੈ, ਰਿੱਧ ਪਿੱਛੇ ਆਵੈ। ਨਾਮ ਸੁਣਿਆ ਸਾਰੀਆਂ ਸਿੱਧੀਆਂ ਤੇ ਰਿੱਧੀਆਂ ਵੀ ਪਿੱਛੇ ਤੁਰੀਆਂ ਆਉਂਦੀਆਂ। ਨਾਏ ਸੁਣਿਆ ਨੌ ਨਿੱਧ ਮਿਲੈ ਮਨ ਚਿੰਦਿਆ ਪਾਵੈ। ਨਾਏ ਸੁਣਿਆ ਸੰਤੋਖ ਹੋਏ ਕਬਲਾ ਚਰਨ ਧਿਆਵੈ। ਨਾਏ ਸੁਣਿਆ ਸਹਿਜ ਉਪਜੈ ਸਹਿਜੇ ਸੁਖ ਪਾਵੈ। ਗੁਰਮਤੀ ਨਾਉ ਪਾਈਐ ਨਾਨਕ ਗੁਣ ਗਾਵੇ। ਪਰ ਪ੍ਰਾਪਤੀ ਕਦੋਂ ਹੋਣੀ ਹੈ? ਜਦੋਂ ਗੁਰੂ ਨਾਲ ਜੁੜਾਂਗੇ, ਗੁਰੂ ਨੂੰ ਬੇਨਤੀ ਕਰਾਂਗੇ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਗੁਰਮਤੀ ਨਾਉ ਪਾਈਐ ਨਾਨਕ ਗੁਣ ਗਾਵੇ। ਇਹ ਉਹ ਜਿਹੜੇ ਪਰਮਾਤਮਾ ਦੇ ਗੁਣ ਜਦੋਂ ਅਸੀਂ ਗਾ ਕੇ ਸੁਣੇ, ਇਹ ਆਪਾਂ ਜਿਹੜਾ ਵਿਚਾਰਦੇ ਹਾਂ ਨਾ, ਜਿੱਦੇ ਅਸੀਂ ਸਾਡੀ ਸਰੋਤ ਦੇ ਵਿੱਚ ਆ ਗਿਆ, ਮੰਨ ਲਓ ਜਿਹੜਾ ਸ਼ਬਦ ਮੈਂ ਇੱਕ ਵਾਰੀ ਗਲਤ ਪੜ੍ਹ ਰਿਹਾ, ਜੇ ਉਹਦੀ ਸਰੋਤ 'ਚ ਮੇਰਾ ਬੋਲਿਆ ਸ਼ਬਦ ਵਾ ਗਿਆ, ਦੁਬਾਰਾ ਗਲਤ ਨਹੀਂ ਬੋਲਣਾ। ਕਿਉਂ ਨਹੀਂ ਆਉਂਦਾ? ਉਹ ਹਲੇ ਸਰੋਤ ਦੇ ਵਿੱਚ ਨਹੀਂ ਆਉਂਦਾ। ਸਾਨੂੰ ਪਹਾੜੇ ਬੱਚੇ ਹੁੰਦਿਆਂ ਨੂੰ ਪੜ੍ਹਾਏ ਸੀਗੇ, ਅੱਜ ਵੀ ਸਾਡੇ ਕੰਠ ਹੈ। ਕਿਉਂ? ਮਾਸਟਰ ਨੇ ਸਾਨੂੰ ਸੁਣਾਇਆ, ਸਾਡੀ ਸਰੋਤ ਦੇ ਵਿੱਚ ਫਿੱਟ ਹੋ ਗਿਆ। ਅੱਜ ਵੀ ਦੱਸਾਂਗੇ ਸੋਲਾਂ ਤੀਹ ਅਠਤਾਲੀ ਹੈ, ਸਤਾਰਾਂ ਤੀਹ ਇਕਵੰਜਾ, ਅਸੀਂ ਅੱਜ ਵੀ ਦੱਸਦੇ। ਕਿਉਂ? ਦ੍ਰਿੜ ਕਰਾਤਾ, ਸੁਰਤੀ ਵਿੱਚ ਆ ਗਿਆ। ਜਿੱਦੇ ਇਹ ਗੁਰੂ ਦਾ ਪੜ੍ਹਿਆ ਹੋਇਆ ਸ਼ਬਦ ਸੁਰਤੀ ਵਿੱਚ ਆ ਗਿਆ ਤੇ ਉਹਦੇ ਵਿਕਾਸ ਪੈਦਾ ਹੋ ਜਾਣਾ, ਖੇੜਾ ਪੈਦਾ ਹੋ ਜਾਣਾ ਹੈਗਾ, ਜੀਵਨ ਆਨੰਦਿਤ ਹੋ ਜਾਣਾ ਹੈਗਾ।
ਜਦੋਂ ਸੁਰਤ ਜੋੜ ਕੇ ਸੁਣਾਂਗੇ, ਅੰਦਰ ਧਿਆਨ ਜਾਊਗਾ, ਹਿਰਦੇ ਰੂਪੀ ਘਰ ਦੇ ਵਿੱਚੋਂ ਫਿਰ ਸਾਰੀਆਂ ਸ਼ਕਤੀਆਂ ਪ੍ਰਗਟ ਹੋਣਗੀਆਂ। ਹੈ ਕੁਛ ਮਹਾਰਾਜ ਕਹਿੰਦੇ ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਧ ਨ ਪਾਇ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਹੜਾ ਕੋ ਤੁਸੀਂ ਬ੍ਰਹਮੰਡ 'ਚ ਦੇਖਦੇ ਹੋ, ਇਹ ਸਾਰਾ ਕੁ ਮਹਾਰਾਜ ਕਹਿੰਦੇ ਤੇਰੇ ਸਰੀਰ ਦੇ ਵਿੱਚ ਪਾਇਆ ਹੋਇਆ ਮਹਾਰਾਜ ਨੇ। ਬ੍ਰਹਮੰਡ ਦੀ ਪੂਰੀ ਸ਼ਕਤੀਆਂ ਤੇਰੇ ਅੰਦਰ ਨੇਗੀਆਂ। ਮਹਾਰਾਜ ਕਹਿੰਦੇ ਪਹਿਲੀ ਪੰਕਤੀ 'ਚ ਫਿਰ ਕਹਿੰਦੇ ਨੇ ਸੁਣਿਆ ਸਿੱਧ ਪੀਰ ਸੁਰਨਾਥ। ਜਦੋਂ ਤੁਸੀਂ ਇਹ ਗੁਰੂ ਦੇ ਸ਼ਬਦ ਜਿਹੜੇ ਆਪਾਂ ਉੱਤੇ ਸਾਰੇ ਵਿਚਾਰੇ ਨੇ, ਪਰਮਾਤਮਾ ਦੇ ਨਾਮ ਨੂੰ ਅਸੋ ਜਦ ਅਸੀਂ ਸਿਮਰਾਂਗੇ ਨਾ, ਜਿਹੜਾ ਕੁਛ ਪੜ੍ਹਿਆ ਗੁਰੂ ਨੇ ਦ੍ਰਿੜ ਕਰਾਇਆ, ਮੂਲ ਮੰਤਰ ਦ੍ਰਿੜ ਕਰਨਾ, ਸਿਮਰਨ ਕਰਨਾ, ਜਦੋਂ ਇਹ ਦ੍ਰਿੜ ਕਰਿਆ, ਹਿਰਦੇ 'ਚ ਵਸਿਆ, ਸੁਰਤ ਦੇ ਨਾਲ ਸੁਣਿਆ, ਸਿੱਧ ਪੀਰ ਸੁਰਨਾਥ, ਇਹ ਫਿਰ ਮੰਨ ਲਓ ਸਿੱਧ ਸਫਲ ਹੋ ਜਾਣਾ, ਸਿੱਧੀ ਪ੍ਰਾਪਤ ਕਰ ਲੈਣੀ। ਪੀਰ ਇਸਲਾਮ ਮਤ ਦਾ ਸ਼ਬਦ ਹੈ, ਆਪਣੇ ਆਗੂ ਨੂੰ ਪੀਰ ਕਹਿੰਦੇ ਨੇ, ਪੀਰ ਲੱਗਾ ਪੂਜ ਆਖੀ ਹੈ। ਸੁਰ ਕਹੀਏ ਦੇਵਤੇ, ਨਾਥ ਇੱਕ ਜੋਗੀਆਂ ਦੀ ਆਸ ਹੈ। ਜਿਹੜੇ ਮਨੁੱਖ ਨੇ ਗੁਰੂ ਦੇ ਸ਼ਬਦ ਨੂੰ ਸੁਣਿਆ, ਫਿਰ ਉਹਦੀਆਂ ਜਿਹੜੀਆਂ ਅਵਸਥਾ ਬਣਦੀਆਂ ਨੇਗੀਆਂ। ਆਪਾਂ ਸੁਖਮਨੀ ਸਾਹਿਬ ਦੀ ਪਹਿਲੀ ਪੌੜੀ ਪੜ੍ਹਦੇ ਹਾਂ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਉਹਦੀ ਜਿਹੜੀ ਅੱਠਵੀਂ ਪਦ ਹੈਗਾ, ਉਹ 'ਚ ਮਹਾਰਾਜ ਕਹਿੰਦੇ ਨੇ ਹਰ ਸਿਮਰਨ ਕਰ ਭਗਤ ਪ੍ਰਗਟਾਏ। ਪਹਿਲਾਂ ਸਿਮਰਨ ਦੀ ਬਰਕਤ ਕੀਤੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਅੱਠਵੀਂ ਜਿਹੜੀ ਪੌੜੀ ਹੈ ਉਹ ਕਹਿੰਦੇ ਨੇ ਹਰ ਸਿਮਰਨ ਕਰ ਭਗਤ ਪ੍ਰਗਟਾਏ। ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਜਪਿਆ, ਜਿਨ੍ਹਾਂ ਨੇ ਸੁਣਿਆ, ਉਹਦੇ ਵਿੱਚੋਂ ਫਿਰ ਭਗਤੀ ਪ੍ਰਗਟ ਹੋਈ। ਹਰ ਸਿਮਰਨ, ਜਦੋਂ ਹਰ ਸਿਮਰਨ ਕਰਿਆ, ਫਿਰ ਉਹਦੇ ਜੀਵਨ ਦੇ ਵਿੱਚੋਂ ਭਗਤੀ ਭਾਵ ਪੈਦਾ ਹੋਇਆ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਵੇਦ ਪਾਏ। ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਸੁਣਿਆ, ਉਹਨਾਂ ਨੇ ਫਿਰ ਵੇਦ ਲਿਖੇ। ਹਰ ਸਿਮਰਨ ਕਰ ਸਿੱਧ ਜਤੀ ਦਾਤੇ, ਜਿਨ੍ਹਾਂ ਨੇ ਸਿਮਰਨ ਕੀਤਾ ਉਹੀ ਸਿੱਧ ਬਣੇ, ਉਹੀ ਜਤੀ ਬਣੇ। ਹਰ ਸਿਮਰਨ ਨੀਚ ਚੌ ਕੁੰਟ ਜਾਤੇ। ਜਿਨ੍ਹਾਂ ਨੇ ਪ੍ਰਮਾਤਮਾ ਸਿਮਰਨ ਕੀਤਾ, ਉਹ ਜਿਨ੍ਹਾਂ ਨੂੰ ਨੀਚ ਕਹਿੰਦੇ ਸੀਗੇ, ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁੱਤੇ, ਕਿਸੇ ਨੂੰ ਉਤਰਿਆ ਘਰ ਜਿਸਾਏ। ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਉਹ ਫਿਰ ਨੀਚਾਂ ਤੋਂ ਸੰਸਾਰ ਦੇ ਵਿੱਚ ਪ੍ਰਗਟ ਹੋ ਗਏ। ਤੇ ਜਿਨ੍ਹਾਂ ਨੇ ਫਿਰ ਜੀਵਨ ਦੇ ਵਿੱਚ ਪ੍ਰਮਾਤਮਾ ਦਾ ਨਾਮ ਸੁਣਿਆ, ਅੰਮ੍ਰਿਤ ਰੂਪੀ ਨਾਮ ਨੂੰ ਸੁਣਿਆ, ਹਿਰਦੇ 'ਚ ਵਸਾਇਆ, ਤੇ ਫਿਰ ਸੁਖਮਨੀ ਸਾਹਿਬ ਦੀ ਚੌਵੀਵੀਂ ਅਸ਼ਟਪਦੀ ਦਾ ਜਿਹੜਾ ਛੇਵਾਂ ਪਦ ਹੈਗਾ, ਉਹ ਜੀਵਨ ਦੇ ਵਿੱਚ ਸਾਰਾ ਕੁਛ ਇਹ ਜਿਹੜਾ ਆਇਆ ਨਾ, ਮੇਨ ਜਿਹੜਾ ਇੱਥੇ ਕੇਂਦਰ ਹੈ, ਉਹ ਸੁਣਿਆ ਹੈਗਾ। ਇਹਨੂੰ ਪੜ੍ਹਨਾ ਵੀ ਸੁਣਿਆ ਹੈ। ਸੁਣਨ ਕਰਕੇ ਜੇ ਸੁਣੀ ਆਊਗਾ ਉਹਦਾ ਹੁੰਦਾ ਸੁਣੋ, ਸੁਣਿਆ ਐਸਿਆਂ ਨੂੰ ਸੁਣਨ ਕਰਕੇ ਜਿਨ੍ਹਾਂ ਨੇ ਸੁਣਿਆ। ਤੇ ਚੌਵੀਵੀਂ ਅਸ਼ਟਪਦੀ ਮਹਾਰਾਜ ਕਹਿੰਦੇ ਜਿਹੜੇ ਸੁਣਦੇ ਨੇ ਨਾ, ਖੇਮ ਸ਼ਾਂਤ ਰਿੱਧ ਨਵ ਨਿੱਧ ਬੁੱਧ ਗਿਆਨ ਸਰਬ ਤੈ ਸਿੱਧ ਵਿਦਿਆ ਤਪ ਜੋਗ ਪ੍ਰਭ ਧਿਆਨ ਗਿਆਨ ਸ੍ਰੇਸ਼ਟ ਉੱਤਮ ਗਿਆਨ ਇਸ਼ਨਾਨ ਚਾਰ ਪਦਾਰਥ ਕਮਲ ਪ੍ਰਗਾਸ ਸਭ ਕੈ ਮਦ ਸਗਲ ਤੇ ਉਦਾਸ ਸੁੰਦਰ ਚਤੁਰ ਤਤ ਕਾ ਬੇਤਾ ਸਮਦਰਸੀ ਏਕ ਦ੍ਰਿਸ਼ਟੇਤਾ ਇਹ ਫਲ ਤਿਸ ਜਨ ਕੈ ਮੁਖ ਭਣੇ। ਇਹ ਉੱਤੇ ਵੀਹ ਫਲਾਂ ਦੀ ਕੀਤੀ ਹੈ ਬਖਸ਼ਿਸ਼। ਖੇਮ ਸ਼ਾਂਤ ਰਿੱਧ ਨਵ ਨਿੱਧ ਸ਼ਾਂਤੀ ਅਟਲ ਸੁਖ ਰਿੱਧੀਆਂ ਨੌ ਨਿੱਧੀਆਂ ਗਿਆਨ ਬੁੱਧ ਗਿਆਨ ਸਰਬ ਤੈ ਸਿੱਧ, ਇਹ ਸਾਰਾ ਕੁਝ ਵੀਹ ਫਲ ਗਿਣੇ ਨੇ। ਇਹ ਫਲ ਤਿਸ ਜਨ ਕੈ ਮੁਖ ਭਣੇ ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਜਿਹੜਾ ਪ੍ਰਮਾਤਮਾ ਦੇ ਬਚਨਾਂ ਨੂੰ ਮੂੰਹ ਨਾਲ ਬੋਲੂਗਾ ਤੇ ਸ਼ਰਵਣ ਨਾਲ ਸੁਣੂਗਾ, ਇਹ ਫਲ ਤਿਸ ਜਨ ਕੈ ਮੁਖ ਭਣੇ। ਇਹ ਸਾਰੇ ਜਿੰਨੇ ਫਲ ਨੇ ਉਹਦੇ ਜੀਵਨ ਦੇ ਵਿੱਚ, ਉਹਦੇ ਜੀਵਨ ਸਿੱਧੀ ਵੀ ਆਊਗੀ, ਰਿੱਧੀ ਵੀ ਆਊਗੀ, ਬੁੱਧ ਵੀ ਆਊਗੀ, ਤਤ ਗਿਆਨ ਵੀ ਆਊਗਾ। ਇਹ ਫਲ ਤਿਸ ਜਨ ਕੈ ਮੁਖ ਭਣੇ ਗੁਰੂ ਨਾਨਕ ਨਾਮ ਬਚਨ ਮਨ। ਗੁਰੂ ਨਾਨਕ ਮਹਾਰਾਜ ਦੇ ਕਹੇ ਬਚਨ ਜਦੋਂ ਮਨ ਨਾਲ ਸੁਣੇ, ਇਹ ਫਿਰ ਸਾਰੀਆਂ ਸ਼ਕਤੀਆਂ ਅੰਦਰੋਂ ਪੈਦਾ ਹੋਣੀਆਂ। ਫਿਰ ਉਹਨਾਂ ਦੇ ਜੀਵਨ 'ਚ ਮਹਾਰਾਜ ਕਹਿੰਦੇ ਸੁਣਿਆ ਸਿੱਧ ਪੀਰ ਸੁਰਨਾਥ, ਉਹਨਾਂ ਦੇ ਜੀਵਨ ਦੇ ਵਿੱਚ ਸਿੱਧੀ ਆ ਜਾਣੀ, ਸਮਝ ਵੀ ਆ ਜਾਣੀ ਹੈ। ਇਹ ਜਿਹੜੇ ਸਿੱਧ ਨੇ, ਪੀਰ ਨੇ, ਨਾਥ ਨੇ, ਆਪ ਨਾਥ ਨਾਥੀ ਸਭ ਜਾ ਕੇ ਸਮਝ ਆ ਗਈ ਵੀ ਨਾਥ ਤਾਂ ਇੱਕੋ ਹੀ ਹੈ, ਇਹ ਸਾਰਿਆਂ ਨੂੰ ਜਿਹਨੇ ਨੱਥਿਆ ਹੋਇਆ, ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਧ। ਸੁਣਿਆ ਧਰਤ ਧਵਲ, ਪਰਮਾਤਮਾ ਦਾ ਜਦੋਂ ਸ਼ਬਦ ਸੁਣਿਆ, ਧਰ ਧਵਲ ਕਹੀਏ ਧਰਤੀ, ਧਵਲ ਕਹੀਏ ਬਲਦ, ਆਕਾਸ਼ ਕਹੀਏ ਆਕਾਸ਼। ਧਵਲ ਦਾ ਅਰਥ ਪਤਾਲ ਵੀ ਕਰਦੇ ਨੇ, ਪਰ ਸਮਝ ਆ ਜਾਂਦੀ ਹੈ, ਸਨਾਤਨ ਮਤ ਕਹਿੰਦਾ ਸੀ ਧਰਤੀ ਨੂੰ ਬਲਦ ਨੇ ਚੱਕਿਆ ਹੋਇਆ, ਸਮਝ ਆ ਜਾਂਦੀ ਹੈ ਇਹ ਜਿਹੜਾ ਧਵਲ ਹੈ, ਧੌਲ ਧਰਮ ਦਇਆ ਕਾ ਪੂਤ, ਅੱਗੇ ਆਊਗਾ ਸ਼ਬਦ ਨਾ, ਉਹਨੂੰ ਸਮਝ ਆ ਜਾਂਦੀ ਹੈ ਇਹ ਸਾਰਾ ਧਰਮ ਨਿਜਮ ਮੇਰੇ ਵਾਹਿਗੁਰੂ ਦੇ ਹੁਕਮ ਦੇ ਵਿੱਚ ਸਾਰਾ ਬੱਝਿਆ ਹੋਇਆ, ਇਹ ਸਾਰੀਆਂ ਸ਼ਕਤੀਆਂ, ਇਹ ਸਾਰਾ ਗਿਆਨ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ।
ਸੁਣਿਐ ਦੀਪ ਲੋ ਪਾਤਾਲ, ਸੁਣਿਐ ਹੋਹਿ ਨ ਸਕੈ ਕਾਲ।
ਸੁਣਿਆ ਦੀਪ ਲੋ ਪਾਤਾਲ, ਪਰਮਾਤਮਾ ਦੇ ਨਾਮ ਸੁਣਨ ਨਾਲ, ਉਹਦਾ ਸ਼ਬਦ ਸੁਣਿਆ, ਗੁਰੂ ਦੀ ਬਾਣੀ ਸੁਣੀ, ਅੰਮ੍ਰਿਤ ਰੂਪੀ ਨਾਮ ਸੁਣਿਆ। ਦੀਪ ਕਹੀਏ ਖੰਡ, ਜਿਹੜਾ ਟਾਪੂ ਦੇ ਆਲੇ ਦੁਆਲੇ ਪਾਣੀ ਹੋਵੇ ਇਹਨਾਂ ਨੂੰ ਦੀਪ ਕਹਿੰਦੇ ਨੇਗੇ। ਲੋ ਕਹੀਏ ਸਾਰੇ ਤਿੰਨ ਲੋ ਵੀ ਕਹਿੰਦੇ ਨੇ, ਇਸਲਾਮ ਮਤ ਚੌਦਾਂ ਭਵਨ ਕਹਿੰਦਾ ਹੈਗਾ।
ਪਤਾਲ ਮੰਨ ਲਓ ਧਰਤੀ, ਆਕਾਸ਼, ਪਤਾਲ, ਇਹ ਸਾਰੇ ਚੀਜ਼ ਉਹਨੂੰ ਸਮਝ ਆ ਜਾਂਦੀ ਹੈ ਕਿ ਸਾਰਾ ਕੁਛ ਵਾਹਿਗੁਰੂ ਦੇ ਹੁਕਮ, ਉਹਦੀ ਰਜ਼ਾ ਵਿੱਚ ਸਾਰਾ ਕੁਝ ਚੱਲ ਰਿਹਾ ਹੈਗਾ। ਸੁਣਿਆ ਪੋਹਿ ਨ ਸਕੈ ਕਾਲ, ਉਹਨੂੰ ਫਿਰ ਕਾਲ ਵੀ ਪੋਹ ਨਹੀਂ ਸਕਦਾ। ਕਾਲ ਕਹੀਏ ਮੌਤ, ਸਮਾਂ, ਫਿਰ ਉਹ ਮੌਤ ਤੋਂ ਪ੍ਰਭਾਵਿਤ ਨਹੀਂ ਹੁੰਦਾ। ਕਿਉਂ? ਉਹਨੂੰ ਸਮਝ ਆ ਗਈ, ਨਾਮ 'ਚ ਸੁਰਤ ਜੋੜੀ, ਸਿਫਤ ਸਲਾਹ ਦੇ ਨਾਲ ਜੁੜਿਆ, ਤੇ ਫਿਰ ਜਿਹੜੀ ਅਵਸਥਾ ਹੈ ਉਹ ਉੱਚੀ ਉੱਠ ਖੜੀ, ਸਮਝ ਆ ਗਈ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਜਿੰਨਾ ਚਿਰ ਜੀਵਨ ਦੀ ਲਾਲਸਾ ਬਣੀ ਰਹਿੰਦੀ ਹੈ, ਓਨਾ ਚਿਰ ਮੌਤ ਦਾ ਡਰ ਰਹਿੰਦਾ ਹੈਗਾ। ਜਦੋਂ ਪਰਮਾਤਮਾ ਦੇ ਨਾਮ ਨਾਲ ਜੁੜੇ, ਸਮਝ ਆਈ ਕਿ ਸਾਰਾ ਕੁਛ ਵਾਹਿਗੁਰੂ ਦੇ ਹੁਕਮ ਵਿੱਚ ਚੱਲ ਰਿਹਾ ਹੈਗਾ, ਤੇ ਸਾਡਾ ਜੰਮਣਾ ਵੀ ਉਹਦੇ ਹੁਕਮ 'ਚ ਹੋਇਆ ਤੇ ਸਾਡੀ ਮੌਤ ਵੀ ਉਹਦੇ ਹੁਕਮ 'ਚ ਹੋਈ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੈ ਮਾਈ। ਉਹਨੂੰ ਸਮਝ ਆ ਜਾਂਦੀ ਹੈ ਇਹ ਜਿਹੜਾ ਹੁਕਮ ਦੇ ਵਿੱਚ ਹੀ ਮੇਰਾ ਸਾਡਾ ਜਨਮ ਹੋਇਆ, ਹੁਕਮ 'ਚ ਹੀ ਮੌਤ ਹੋਣੀ ਹੈ, ਤੇ ਉਹਦੇ ਜੀਵਨ ਦੇ ਵਿੱਚੋਂ ਫਿਰ ਮੌਤ ਦਾ ਡਰ ਨਿਕਲ ਜਾਂਦਾ, ਜੀਵਨ ਪਵਿੱਤਰ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਸੋ ਡਰੇ ਜੇ ਪਾਪ ਕਮਾਵਦਾ ਧਰਮੀ ਵਿਗਸੇਤ। ਜਿਹੜਾ ਪਾਪੀ ਮਨੁੱਖ ਹੈ ਉਹ ਮੌਤ ਤੋਂ ਡਰਦਾ ਰਹਿੰਦਾ, ਧਰਮੀ ਵਿਗਸੇਤ ਹੋ ਜਾਂਦਾ ਹੈ। ਤੇ ਧਰਮੀ ਬੰਦੇ ਫਿਰ ਉਹ ਸ਼ਹਾਦਤਾਂ ਦਾ ਜਾਮ ਪੀਂਦੇ ਨੇ। ਭਾਈ ਮਤੀ ਦਾਸ ਦੇ ਸਿਰ ਤੇ ਆਰਾ ਚੱਲਦਾ, ਮੌਤ ਸਾਹਮਣੇ ਦਿਖਦੀ ਹੈ, ਪਰ ਮੌਤ ਦਾ ਜਿਹੜਾ ਡਰ ਸੀਗਾ ਉਹ ਗਾਇਬ ਹੋ ਗਿਆ। ਕਿਉਂ? ਗੁਰੂ ਨੇ ਸਮਝ ਦੇਤੀ। ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ। ਉਹ ਉਹਦੇ ਨਾਲ ਜੁੜ ਕੇ ਜਿਹੜਾ ਮੌਤ ਤੋਂ ਰਹਿਤ ਹੈ, ਅਕਾਲ ਹੈ, ਜਦੋਂ ਉਹਦੇ ਨਾਲ ਜੁੜ ਕੇ ਉਹਨਾਂ ਦੇ ਸਾਰੇ ਜਿਹੜੇ ਮੌਤ ਦੇ ਡਰ ਨੇ ਉਹ ਵੀ ਸਾਰੇ ਉਹਨਾਂ ਨੂੰ ਮੌਤ ਦਾ ਡਰ ਹੋ ਨਹੀਂ ਸਕਦਾ। ਕਿਉਂ? ਕਿਉਂਕਿ ਉਹਨਾਂ ਨੂੰ ਹੁਕਮ ਦੀ ਸਾਰਿਆਂ ਦੀ ਸਮਝ ਆ ਜਾਂਦੀ ਹੈ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ।
ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਫਿਰ ਉਹ ਜਿਹੜੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਦਾ, ਸੁਣਦੇ ਨੇ, ਫਿਰ ਉਹਨਾਂ ਸਦਾ ਖੇੜ। ਵਿਕਾਸ ਦਾ ਹੁੰਦਾ ਖੇੜਾ। ਇੱਕ ਦੁੱਖ ਤੇ ਸੁੱਖ ਹੈ, ਸੁੱਖ ਬਦਲਦਾ ਰਹਿੰਦਾ, ਖੁਸ਼ੀ ਵੀ ਬਦਲਦੀ ਰਹਿੰਦੀ ਹੈ, ਗਮੀ 'ਚ ਬਦਲ ਜਾਂਦੀ ਹੈ। ਜਿਹੜਾ ਖੇੜਾ ਹੈਗਾ ਇਹ ਨਹੀਂ ਬਦਲਦਾ। ਕਿਉਂ? ਕਿਉਂਕਿ ਉਹ ਸੁੱਖਾਂ ਦੇ ਸਾਗਰ ਨਾਲ ਜੁੜ ਜਾਂਦਾ। ਸਤ ਸੁਹਾਣ ਸਦਾ ਮਨ ਚਾਓ। ਜਿਹੜਾ ਪਰਮਾਤਮਾ ਖਿੜਿਆ ਹੋਇਆ, ਜਦੋਂ ਪਰਮਾਤਮਾ ਦੇ ਗੁਣ ਗਾਏ, ਜੈਸਾ ਸੇਵੋ ਤੈਸੋ ਹੋਵੇ। ਤੁਸੀਂ ਜਿਸ ਨੂੰ ਯਾਦ ਕਰੋਗੇ ਉਦਾਂ ਦੇ ਹੋ ਜਾਓਗੇ। ਮਨ ਪੰਖੀ ਭਇਓ ਉੱਡ ਉੱਡ ਦੈਤ ਸਜਾਏ, ਜੋ ਜੈਸੀ ਸੰਗਤ ਕਰੇ ਸੋ ਤੈਸੋ ਫਲ ਖਾਏ। ਜਿੱਦੇ ਤੁਸੀਂ ਪਰਮਾਤਮਾ ਨੂੰ ਯਾਦ ਕੀਤਾ, ਪਰਮਾਤਮਾ ਤੇਰਾ ਘਰ ਆਨੰਦ ਵਧਾਈ ਤੁਧ ਘਰ, ਮਾਨ ਮਹੱਤਾ ਤੇਜ ਆਪਣਾ ਆ, ਤੇਰੇ ਘਰੇ ਤਾਂ ਵਧਾਈਆਂ ਹੀ ਵਧਾਈਆਂ। ਸਤ ਸੁਹਾਣ ਸਦਾ ਮਨ ਚਾਓ। ਉਹ ਸਦੀਵ ਖੇੜੇ 'ਚ ਰਹਿਣ ਵਾਲਾ, ਜਦੋਂ ਖੇੜੇ ਨਾਲ ਰਹਿਣ ਵਾਲੇ ਵਾਹਿਗੁਰੂ ਨੂੰ ਯਾਦ ਕੀਤਾ ਨਾ, ਤੇ ਫਿਰ ਤੇਰਾ ਜਿਹੜਾ ਜੀਵਨ ਹੈ ਉਹ ਵੀ ਖੇੜੇ ਵਿੱਚ ਆ ਜਾਣਾ ਹੈ। ਜਦੋਂ ਤੂੰ ਕਿਸੇ ਦੁਖੀ ਨੂੰ ਯਾਦ ਕਰੇਗਾ, ਤੇਰੇ ਜੀਵਨ 'ਚ ਦੁੱਖ ਆਊਗਾ। ਜਦੋਂ ਚੋਰ ਨੂੰ ਯਾਦ ਕਰੇਗਾ, ਤੇਰੇ ਅੰਦਰ ਚੋਰੀ ਦੇ ਵਿਚਾਰ ਆਉਣਗੇ। ਜਦੋਂ ਤੂੰ ਜੁਆਰੀ ਨੂੰ ਯਾਦ ਕਰੇਗਾ, ਤੇਰੇ ਅੰਦਰ ਜੁਆਰੀ ਦੇ ਵਿਚਾਰ ਆਉਣਗੇ। ਜਦੋਂ ਤੂੰ ਉਹ ਆਨੰਦ ਸਰੂਪ ਦੇ ਖੇੜੇ ਵਾਹਿਗੁਰੂ ਨੂੰ ਯਾਦ ਕਰੇਗਾ, ਤੇਰਾ ਜੀਵਨ ਖੇੜੇ ਨਾਲ ਭਰ ਜਾਣਾ ਹੈਗਾ। ਨਾਨਕ ਭਗਤਾਂ ਸਦਾ ਵਿਗਾਸ। ਸੁਣਿਆ, ਤੇਰੇ ਜੀਵਨ 'ਚੋਂ ਔਗਣ ਨਿਕਲ ਜਾਣਾ, ਜਿਹਨੂੰ ਤੀਜੇ ਪਾਤਸ਼ਾਹ ਕਹਿੰਦੇ ਨੇ ਆਨੰਦ ਸਾਹਿਬ 'ਚ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ। ਜਦੋਂ ਜੀਵਨ ਦੇ ਵਿੱਚੋਂ ਵਿਕਾਰ ਨਿਕਲ ਗਏ ਤੇ ਪ੍ਰਮਾਤਮਾ ਦੇ ਜਿਹੜੇ ਗੁਣ ਸਾਰੇ ਉੱਤੇ ਆਪਾਂ ਪੰਜ ਛੇ ਪੌੜੀਆਂ 'ਚ ਵਿਚਾਰੇ, ਜਦੋਂ ਜੀਵਨ 'ਚ ਆਏ ਔਗਣ ਗਾਇਬ ਹੋ ਗਏ। ਤੇ ਫਿਰ ਮਹਾਰਾਜ ਕਹਿੰਦੇ ਨਸ ਵੰਝੋ ਕਿਲ ਵਿਖੋ ਕਰਤਾ ਘਰ ਆਇਆ, ਦੂਤੈਂ ਦਹਿਣ ਪਿਆ ਗੋਬਿੰਦ ਪ੍ਰਗਟਾਇਆ। ਜਦੋਂ ਪ੍ਰਮਾਤਮਾ ਹਿਰਦੇ 'ਚ ਆਇਆ ਤੇ ਸਾਰੇ ਦੁੱਖ ਭੱਜ ਗਏ। ਕਿਉਂ? ਉਹ ਸੁੱਖਾਂ ਦਾ ਸਾਗਰ ਜਦੋਂ ਜੀਵਨ ਵਿੱਚ ਆ ਗਿਆ, ਜਿਹਨੂੰ ਆਪਾਂ ਆਨੰਦ ਸਾਹਿਬ 'ਚ ਰੋਜ਼ ਪੜ੍ਹਦੇ ਹਾਂ, ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਬਸੂਰੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਆਨੰਦ ਦੇ ਆਨੰਦ ਦੇ ਖੇੜੇ ਦੇ ਬਾਜੇ ਵੱਜਣ ਲੱਗ ਜਾਂਦੇ ਆ। ਨਾਨਕ ਭਗਤਾਂ ਸਦਾ ਵਿਗਾਸ। ਕਿਹਨਾਂ ਦਾ ਸੁਣਿਆ ਦੁੱਖ ਪਾਪ ਕਾ, ਤਾਂ ਤੇ ਆਪਾਂ ਵੀ ਉਹ ਗੁਰੂ ਨੂੰ ਗਾਉਣਾ ਕਰੀਏ, ਵਾਹਿਗੁਰੂ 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 ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਮਹਾਰਾਜ ਕਿਰਪਾ ਕਰਨ, ਇਹ ਸੁਣਨ ਦੀ ਅਵਸਥਾ ਸਾਡੀ ਬਣ ਜਾਵੇ, ਤਾਂ ਕਿ ਸਾਡਾ ਜੀਵਨ ਵੀ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ, ਸਾਡੇ ਵੀ ਦੁੱਖਾਂ ਦਾ ਨਾਸ ਹੋ ਜਾਵੇ, ਸਾਡੇ ਅੰਦਰ ਖੇੜਾ ਬਣ ਜਾਵੇ। ਇਹ ਕਦੋਂ ਹੋਣਾ? ਜਦੋਂ ਗੁਰੂ ਦਾ ਸ਼ਬਦ ਸਾਡੇ ਹਿਰਦੇ ਜਾਣੇਗਾ। ਭੁੱਲਾਂ ਅਨੇਕਾਂ ਹੋ ਜਾਂਦੀਆਂ, ਮੇਰੀ ਝੋਲੀ 'ਚ ਪਾ ਦੇਣੀਆਂ, ਸ਼ਬਦ ਗੁਰੂ ਦਾ ਹਿਰਦੇ 'ਚ ਵਸਾ ਲੈਣਾ, ਤਾਂ ਕਿ ਸਾਡਾ ਜੀਵਨ ਸਫਲ ਹੋ ਸਕੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।